ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਭਾਰਤ ਅਮਰੀਕਾ ਵਪਾਰਕ ਸਮਝੌਤੇ ਦੀ ਬਿੱਲੀ ਥੈਲੇ ਤੋਂ ਬਾਹਰ ਆ ਗਈ ਹੈ। ਜਿਹੜਾ ਹੁਣ ਤੱਕ ਲੁਕੋਇਆ ਜਾ ਰਿਹਾ ਸੀ, ਇੱਧਰ ਉੱਧਰ ਦੀਆਂ ਗੱਲਾਂ ਕਰਕੇ ਸਾਰਿਆ ਜਾ ਰਿਹਾ ਸੀ। ਪਿਊਸ਼ ਗੋਇਲ ਜੀ ਰੋਜ਼ ਬੋਲਦੇ ਸੀ, ਪਰ ਅੰਦਰੋਂ ਗੱਲ ਨਹੀਂ ਸੀ ਦੱਸਦੇ ਵੀ ਕੀ ਗੱਲ ਹੋਈ ਹੈ ਅਸਲ 'ਚ। ਤੇ ਉਹ ਕੱਲ੍ਹ ਸਵੇਰੇ, ਅੱਜ ਸਵੇਰੇ ਜਿਹੜੀ ਉਹਨਾਂ ਦਾ ਕੱਲ੍ਹ ਅਮਰੀਕਾ ਦਾ ਜਿਹੜਾ ਵੀ ਸ਼ੁੱਕਰਵਾਰ ਸੀਗਾ, ਉਸ ਨੂੰ ਇੱਕ ਫਰੇਮਵਰਕ ਜਿਹੜਾ ਉਹਨੂੰ ਜਾਰੀ ਕੀਤਾ ਹੈ। ਉਹਨੂੰ ਸਾਂਝਾ ਬਿਆਨ ਕਿਹਾ ਜਾ ਰਿਹਾ ਭਾਰਤ ਤੇ ਅਮਰੀਕਾ ਦਾ ਸਾਂਝਾ ਬਿਆਨ। ਟਰੰਪ ਨੇ ਉਹਨੂੰ ਜਾਰੀ ਕੀਤਾ ਤੇ ਉਹਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਗਈਆਂ ਨੇ, ਇੱਕ ਤਾਂ ਇਹ ਕਿਹਾ ਗਿਆ ਹੈ ਕਿ ਭਾਰਤ ਅਮਰੀਕਾ ਦੀਆਂ ਜਿੰਨੀਆਂ ਵੀ ਉਦਯੋਗਿਕ ਚੀਜ਼ਾਂ ਨੇ ਉਹ ਤੇ ਉੱਥੋਂ ਦੀ ਫੂਡ ਜਾਣੀ ਭੋਜਨ ਤੇ ਖੇਤੀਬਾੜੀ ਨਾਲ ਸੰਬੰਧਿਤ ਚੀਜ਼ਾਂ, ਜਿਹਦੇ 'ਚ ਸੋਇਆਬੀਨ ਦਾ ਤੇਲ ਵੀ ਸ਼ਾਮਲ ਹੈ, ਉਹ ਉਹਨਾਂ ਦੇ ਉੱਤੋਂ ਜਾਂ ਤਾਂ ਟੈਰਿਫ ਬਿਲਕੁਲ ਹਟਾ ਦੂਗਾ ਜਾਂ ਬਹੁਤ ਥੋੜ੍ਹੇ ਕਰ ਦੂਗਾ। ਇੱਕ ਤਾਂ ਇਹ ਗੱਲ ਕਹੀ ਹੋਈ ਹੈ ਤੇ ਦੂਜਾ ਇਹ ਹੈ ਵੀ ਭਾਰਤ ਨੇ ਇਹ ਵੀ ਵਾਅਦਾ ਕੀਤਾ ਹੈ ਕਿ ਉਹ ਅਮਰੀਕਾ ਤੋਂ ਤੇਲ ਲੈਣਾ ਬੰਦ ਕਰ ਦੂਗਾ ਤੇ ਇਸ ਦੀ ਬਜਾਏ ਉਹ ਅਮਰੀਕਾ, ਸੌਰੀ ਸੌਰੀ ਸੌਰੀ, ਕਿ ਉਹ ਰੂਸ ਤੋਂ ਤੇਲ ਲੈਣਾ ਬੰਦ ਕਰ ਦੂਗਾ ਤੇ ਉਸ ਦੀ ਬਜਾਏ ਅਮਰੀਕਾ ਤੋਂ ਜਿਹੜਾ ਅਮਰੀਕਾ ਦੀਆਂ ਜਿਹੜੀਆਂ ਐਨਰਜੀ ਚੀਜ਼ਾਂ ਨੇ ਉਹਨਾਂ ਨੂੰ ਉਹ ਲਊਗਾ। ਇਹ ਅਗਲੀ ਗੱਲ। ਤੇ ਅਗਲੀ ਗੱਲ ਇੱਕ ਹੋਰ ਵੀ ਲਿਖੀ ਹੋਈ ਹੈ, ਇੰਡੀਅਨ ਐਕਸਪ੍ਰੈਸ ਨੇ ਵੀ ਉਹਨੂੰ ਲਿਖਿਆ, ਦਾ ਹਿੰਦੂ ਨੇ ਵੀ ਅੱਜ ਸਵੇਰ ਦੀਆਂ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਕਿ ਜੇ ਭਾਰਤ ਸਿੱਧੇ ਤੌਰ ਤੇ ਜਾਂ ਅਸਿੱਧੇ ਤੌਰ ਤੇ ਤੇਲ ਰੂਸ ਤੋਂ ਤੇਲ ਲੈਂਦਾ ਹੋਇਆ ਪਾਇਆ ਗਿਆ ਤੇ ਉੱਥੋਂ ਦੇ ਕਮਰਸ ਮਹਿਕਮੇ ਦੇ ਸੈਕਟਰੀ ਨੂੰ, ਐਗਰੀਕਲਚਰ ਦੇ ਮਹਿਕਮੇ ਦੇ ਸੈਕਟਰੀ ਨੂੰ, ਐਨਰਜੀ ਸੈਕਟਰੀ ਨੂੰ ਜਾਂ ਜਿਹੜਾ ਉਹਨਾਂ ਦੀ ਹੋਮਲੈਂਡ ਸਿਕਿਉਰਿਟੀ ਦਾ ਸੈਕਟਰੀ ਹੈ ਉਸ ਨੂੰ ਤੇ ਬਾਕੀਆਂ ਨੂੰ ਇਹਦਾ ਪਤਾ ਲੱਗਦਾ ਹੈ, ਤਾਂ ਟਰੰਪ ਜਿਹੜਾ ਉਹ ਇਸ ਗੱਲ ਲਈ ਆਜ਼ਾਦ ਹੋਊਗਾ ਕਿ ਉਹ ਭਾਰਤ ਦੇ ਉੱਤੇ ਦੁਬਾਰਾ ਜਿਹੜੇ ਪਹਿਲਾਂ 25% ਉਹਨੇ ਪੈਨਲਟੀ ਲਾਈ ਸੀ ਉਹ ਜਾਂ ਕੋਈ ਹੋਰ ਸਖਤ ਕਦਮ ਭਾਰਤ ਵਿਰੁੱਧ ਲੈ ਸਕਦਾ ਹੈ। ਸੋ ਇਹਨੂੰ ਕਹਿੰਦੇ ਹੈ ਕਿ ਕਿਸੇ ਦੇ ਕੋਲ ਆਪਣੇ ਹੱਥ ਵਢਾ ਦੇਣੇ। ਲੱਗਦਾ ਇਹ ਹੈ ਕਿ ਇਹ ਸਮਝੌਤਾ ਭਾਰਤ ਦੇ ਪ੍ਰਧਾਨ ਮੰਤਰੀ ਤੇ ਅਮਰੀਕਾ ਦੇ ਰਾਸ਼ਟਰਪਤੀ ਦੇ ਵਿਚਕਾਰ ਹੋਣ ਦੀ ਬਜਾਏ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਅਤੇ ਉਸ ਦੇ ਇੱਕ ਨੁਮਾਇੰਦੇ ਭਾਰਤ ਦੇ ਵਿੱਚ ਨਰਿੰਦਰ ਮੋਦੀ ਦੇ ਨਾਲ ਹੋਇਆ ਸਮਝੌਤਾ ਵਰਗੀਆਂ ਗੱਲਾਂ ਦੱਸਦੀਆਂ ਨੇ। ਇਹਦੇ ਵਿੱਚ ਭਾਰਤ ਦੀ ਜਿਹੜੀ ਆਪਣੀ ਫੈਸਲੇ ਕਰਨ ਦੀ ਜਿਹੜੀ ਸੰਪ੍ਰਭੂਸਤਾ ਹੈ, ਉਸ ਨੂੰ ਗਹਿਣੇ ਪਾ ਦਿੱਤਾ ਗਿਆ ਹੈ ਤੇ ਭਾਰਤ ਦੀ ਜਿਹੜੀ ਖੇਤੀਬਾੜੀ ਹੈ ਉਸ ਦੇ ਲਈ ਵੱਡੇ ਪੱਧਰ ਦੇ ਉੱਤੇ ਖਤਰੇ ਖੜ੍ਹੇ ਕਰ ਦਿੱਤੇ ਗਏ ਹੈ, ਕਿਉਂਕਿ ਅਮਰੀਕਾ ਦੇ ਵਿੱਚ ਖੇਤੀਬਾੜੀ ਦੇ ਉੱਤੇ ਬਹੁਤ ਵੱਡੀ ਪੱਧਰ ਦੇ ਉੱਤੇ ਸਬਸਿਡੀਜ਼ ਮਿਲਦੀਆਂ ਨੇ ਤੇ ਉਹਨਾਂ ਦੀ ਜਿਹੜੀ ਪ੍ਰੋਡਕਸ਼ਨ ਕਾਸਟ ਹੈ ਘੱਟ ਪੈਂਦੀ ਹੈ ਤੇ ਉਹ ਆ ਕੇ ਭਾਰਤ ਦੀਆਂ ਜਿਹੜੀ ਖੇਤੀਬਾੜੀ ਹੈ ਉਸ ਦੀ ਤਬਾਹੀ ਮਚਾ ਸਕਦੀ ਹੈ ਤੇ ਉਹਦੇ ਨਾਲ ਕਿਸਾਨੀ ਤੇ ਖੇਤੀ ਨਾਲ ਸੰਬੰਧਿਤ ਹੋਰ ਜਿਹੜੇ ਮਜ਼ਦੂਰ ਤੇ ਬਾਕੀ ਲੋਕ ਨੇ ਉਹਨਾਂ ਦੇ ਉੱਤੇ ਬੁਰਾ ਅਸਰ ਪੈ ਸਕਦਾ ਹੈ। ਇੰਡਸਟਰੀਅਲ ਪ੍ਰੋਡਕਸ਼ਨ ਦੇ ਉੱਤੇ ਵੀ ਮੋਦੀ ਜੀ ਤਾਂ ਕਹਿ ਰਹੇ ਹੈ ਕਿ ਸਾਡਾ ਮੇਕ ਇਨ ਇੰਡੀਆ ਖੁੱਲੂਗਾ, ਲੱਗਦਾ ਇਹ ਹੈ ਵੀ ਮੇਕ ਇਨ ਇੰਡੀਆ ਬੰਦ ਹੋਊਗਾ ਜਦੋਂ ਉੱਥੋਂ ਦੀਆਂ ਇੰਡਸਟਰੀਅਲ ਪ੍ਰੋਡਕਟਸ ਇੱਥੇ ਆਉਣਗੀਆਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦੇ ਹੋਰ ਖੁੱਲ੍ਹਣਗੇ। ਹਾਲੇ ਤਾਂ ਇਹ ਫਰੇਮਵਰਕ ਹੈ, ਅਜੇ ਡਿਟੇਲ 'ਚ ਸਮਝੌਤਾ ਅਜੇ ਸਾਈਨ ਹੋਣਾ ਹੈ ਤੇ ਫਰੇਮਵਰਕ ਹੀ ਜਦੋਂ ਅਜਿਹਾ ਤਾਂ ਸਮਝੌਤੇ ਦੇ ਵਿੱਚ ਕੀ ਕੁਝ ਹੋਣਾ ਉਹ ਆਉਣ ਵਾਲੇ ਸਮੇਂ ਨੇ ਹੋਰ ਕੁੰਡੀਆਂ ਇਹਦੀਆਂ ਖੋਲ੍ਹਣੀਆਂ ਨੇ। ਅਗਲੀ ਗੱਲ ਦੋਸਤੋ ਇਹ ਹੈ ਕਿ ਦੁਨੀਆ ਦੀ ਪੋਲਿਟਿਕਸ ਭਾਰਤ ਸਮੇਤ ਕਿਸ ਤਰ੍ਹਾਂ ਦੇ ਨੀਵੇਂ ਪੱਧਰ ਤੇ ਚਲੀ ਗਈ ਹੈ, ਜਿੱਥੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਬੀਜੇਪੀ ਦਾ ਇੱਕ ਐਮਪੀ ਨਿਸ਼ੀਕਾਂਤ ਦੁਬੇ ਸਾਬਕਾ ਪ੍ਰਧਾਨ ਮੰਤਰੀਆਂ ਦੀ ਜਿਹੜੀ ਉਹਨਾਂ ਦੇ ਕਰੈਕਟਰ ਅਸੈਸੀਨੇਸ਼ਨ ਕਰਦਾ ਪਾਰਲੀਮੈਂਟ 'ਚ ਬੈਠ ਕੇ ਤੇ ਉਹਨੂੰ ਟੋਕਿਆ ਨਹੀਂ ਜਾਂਦਾ ਤੇ ਉਸ ਦੇ ਜਿਹੜੇ ਕਮੈਂਟ ਨੇ ਉਹਨਾਂ ਨੂੰ ਪਾਰਲੀਮੈਂਟ ਦੀ ਕਾਰਵਾਈ 'ਚੋਂ ਕੱਢਣ ਲਈ ਵੀ ਬਹੁਤ ਸੰਘਰਸ਼ ਕਰਨਾ ਪਿਆ ਲੋਕਾਂ ਨੂੰ, ਵਿਰੋਧੀ ਧਿਰਾਂ ਨੂੰ। ਉੱਥੇ ਅਮਰੀਕਾ ਦਾ ਰਾਸ਼ਟਰਪਤੀ ਜਿਹੜਾ ਹੈ ਉਹਨੇ ਦੂਜੇ ਇੱਕ ਰਾਸ਼ਟਰਪਤੀ, ਸਾਬਕਾ ਉਪ ਰਾਸ਼ਟਰਪਤੀ ਜਿਹੜਾ ਬਰਾਕ ਓਬਾਮਾ ਹੈ, ਜਿਹੜਾ ਅਮਰੀਕਾ ਦਾ ਇੱਕੋ ਇੱਕ ਜਿਹੜਾ ਅਫਰੀਕਨ ਮੂਲ ਦਾ ਜਿਹੜਾ ਰਾਸ਼ਟਰਪਤੀ ਹੈ, ਉੱਥੇ ਉਹਨੂੰ ਮਤਲਬ ਸਾਨੂੰ ਤਾਂ ਕਹਿੰਦਿਆਂ ਹੋਇਆਂ ਵੀ ਸ਼ਰਮ ਆਉਂਦੀ ਹੈ ਕਿ ਇੱਕ ਬਲੈਕ ਜਿਹੜੀ ਨਸਲ ਹੈ ਉਹਦੇ ਵਿੱਚੋਂ ਉਹ ਰਾਸ਼ਟਰਪਤੀ ਬਣਿਆ ਸੀ। ਉਸ ਦਾ ਇੱਕ ਕਾਰਟੂਨ ਬਣਾ ਕੇ ਉਹਨੂੰ ਇੱਕ ਜੰਗਲ ਦਾ ਜਾਨਵਰ ਦਿਖਾ ਕੇ ਇੱਕ ਉਹਨੇ ਪੋਸਟ ਸਾਂਝੀ ਕੀਤੀ ਸੀ, ਉਹਦੀ ਬੜੀ ਤੋਏ ਤੋਏ ਹੋਈ ਬਹੁਤ ਜ਼ਿਆਦਾ। ਤੇ ਫਿਰ ਕਿਸੇ ਇੱਕ ਅਧਿਕਾਰੀ ਨੇ ਉਹਨੂੰ ਜਸਟੀਫਾਈ ਕਰਨ ਦੀ ਵੀ ਕੋਸ਼ਿਸ਼ ਕੀਤੀ ਵੀ ਤਾਂ ਕੀ ਹੈ ਇੱਦਾਂ ਦਾ ਹੀ ਹੈ ਉਹ। ਤੇ ਫਿਰ ਬਹੁਤ ਸਾਰੇ ਜਿਹੜੇ ਰਿਪਬਲਿਕਨ ਆਗੂ ਨੇ ਉਹਨਾਂ ਨੇ ਇਹਦੀ ਨਿੰਦਿਆ ਕਰੀ। ਫਿਰ ਉਹ ਜਾ ਕੇ ਕੱਲ੍ਹ ਉਹਨੂੰ ਉਹ ਕਾਰਟੂਨ ਹਟਾਉਣਾ ਪਿਆ ਤੇ ਬਹਾਨਾ ਇਹ ਮਾਰਿਆ ਗਿਆ ਕਿ ਵਾਈਟ ਹਾਊਸ ਦੇ ਕਿਸੇ ਮੁਲਾਜ਼ਮ ਨੇ ਇਹ ਗਲਤੀ ਨਾਲ ਪੋਸਟ ਕਰ ਦਿੱਤਾ, ਇਹ ਕਹਿ ਕੇ ਖਹਿੜਾ ਛਡਾਉਣਾ ਪਿਆ। ਇੰਨੀ ਗਿਰਾਵਟ ਆਈ ਹੋਈ ਹੈ ਦੁਨੀਆ ਦੀ ਪੋਲਿਟਿਕਸ ਦੇ ਵਿੱਚ, ਖਾਸ ਤੌਰ ਤੇ ਭਾਰਤ ਤੇ ਅਮਰੀਕਾ ਦੇ ਵਿੱਚ।
ਅਗਲੀ ਗੱਲ ਜਿਹੜੀ ਕੱਲ੍ਹ ਤੁਹਾਡੇ ਨਾਲ ਸਾਂਝੀ ਕੀਤੀ ਸੀ, ਮੇਘਾਲਿਆ ਦੀ ਜਿਹੜੀ ਕੋਲਾ ਖਾਣਾਂ ਦੇ ਵਿੱਚ ਜਿਹੜੀ ਰੈਟ ਹੋਲ ਮਾਈਨਸ, ਜਿਹੜੇ ਖੋਦ-ਖੋਦ ਕੇ ਕੋਲਾ ਕੱਢ ਕੇ ਲਿਆਉਂਦੇ ਆ ਆਪਣੀ ਜਾਨ ਖਤਰੇ 'ਚ ਪਾ ਕੇ, ਜਿਹੜਾ ਕਿ ਗੈਰ ਕਾਨੂੰਨੀ ਐਲਾਨਿਆ ਹੋਇਆ 2014 ਤੋਂ, ਉਸ ਦੇ ਵਿੱਚ ਕੱਲ੍ਹ ਜਿਹੜਾ ਦੱਸਿਆ ਸੀ ਤੁਹਾਨੂੰ ਵੀ 18 ਲੋਕਾਂ ਦੀਆਂ ਕੀਮਤੀ ਜਾਨਾਂ ਗਈਆਂ ਨੇ ਤੇ ਅੱਜ ਉਹ ਅੰਕੜਾ 25 ਤੋਂ 25 ਹੋ ਗਿਆ। ਤੇ ਇਹ ਉਸ ਦੇ ਸਬੰਧ ਦੇ ਵਿੱਚ ਸਰਕਾਰ ਨੇ ਦੋ ਬੰਦਿਆਂ ਨੂੰ ਗ੍ਰਿਫਤਾਰ ਵੀ ਕੀਤਾ ਹੈ ਤੇ ਇਹ ਡਾਇਨਾਮਾਈਟ ਦੇ ਐਕਸਪਲੋਜਨ ਹੋਣ ਨਾਲ ਇਹ ਉੱਥੇ ਹਾਦਸਾ ਹੋਇਆ ਸੀ। ਤੇ ਉਹ ਜਿਹੜੇ ਮਰਨ ਵਾਲੇ ਲੋਕ ਨੇ ਉਹ ਕੁਛ ਅਸਾਮ ਦੇ ਹੈ, ਕੁਛ ਮੇਘਾਲਿਆ ਦੇ ਤੇ ਕੁਛ ਜਿਹੜੇ ਹੈ ਉਹ ਨੇਪਾਲ ਦੇ ਹੈ। ਸੋ ਇਹ ਬਹੁਤ ਹੀ ਦੁਖਦਾਈ ਘਟਨਾ ਹੈ। ਇਸ ਦੇ ਨਾਲ ਹੀ ਇੱਕ ਬਹੁਤ ਵੱਡੀ ਦੁਖਦਾਈ ਘਟਨਾ ਸਾਡੇ ਨਾਲ ਦੇ ਗੁਆਂਢੀ ਮੁਲਕ ਪਾਕਿਸਤਾਨ ਦੇ ਵਿੱਚ ਵਾਪਰੀ ਹੈ। ਉੱਥੋਂ ਦੀ ਰਾਜਧਾਨੀ ਇਸਲਾਮਾਬਾਦ ਦੇ ਵਿੱਚ ਉੱਥੋਂ ਦੀ ਸ਼ੀਆ ਜਿਹੜੀ ਮਸਜਿਦ ਹੈ, ਉਸ ਦੇ ਵਿੱਚ ਕਿਸੇ ਇੱਕ ਸੁਈਸਾਈਡ ਬੰਬਰ ਨੇ ਉਹਨੂੰ ਉੱਥੇ ਧਮਾਕਾ ਕੀਤਾ ਤੇ ਉਹਦੇ ਨਾਲ ਉੱਥੇ 31 ਲੋਕ ਮਾਰੇ ਗਏ ਹੈ ਵਿਚਾਰੇ ਤੇ 169 ਦੇ ਜਿਹੜੇ ਹੈ ਉਹ ਜ਼ਖਮੀ ਪਾਏ ਗਏ ਹੈ। ਅਸੀਂ ਅਜਿਹੀ ਕਾਰਵਾਈ ਦੀ ਨਿਖੇਧੀ ਕਰਦੇ ਹਾਂ ਤੇ ਉਹਨਾਂ ਮਰਨ ਵਾਲੇ ਲੋਕਾਂ ਨਾਲ ਹਮਦਰਦੀ ਪ੍ਰਗਟ ਕਰਦੇ ਹਾਂ। ਲਾਸਟ ਗੱਲ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਹੈ ਕਿ ਮਨੀਪੁਰ ਦੇ ਵਿੱਚ ਪਰਸੋਂ ਨਵੀਂ ਸਰਕਾਰ ਨੇ ਦੁਬਾਰਾ ਸਾਲ ਭਰ ਜਿਹੜਾ ਉੱਥੇ ਪ੍ਰੈਜ਼ੀਡੈਂਟ ਰੂਲ ਰਿਹਾ, ਲਾਗੂ ਰਿਹਾ, ਰਾਸ਼ਟਰਪਤੀ ਰਾਜ, ਉਸ ਤੋਂ ਬਾਅਦ ਸਹੁੰ ਚੱਕ ਲਈ। ਉਸ ਦੇ ਵਿੱਚ ਤਿੰਨ ਜਿਹੜੇ ਮੈਂਬਰ ਨੇ BJP ਦੇ, ਉਹ ਕੁਕੀ ਜ਼ੋ ਭਾਈਚਾਰੇ ਦੇ ਹੈ, ਜਿਹੜੇ ਕਿ ਉਸ ਸਰਕਾਰ ਦੇ ਵਿੱਚ ਸ਼ਾਮਲ ਹੋਏ ਹੈ। ਕੁਕੀ ਜ਼ੋ ਭਾਈਚਾਰੇ ਦੇ ਲੋਕਾਂ ਨੇ ਉਹਨਾਂ ਦੇ BJP ਦੀ ਸਰਕਾਰ 'ਚ ਸ਼ਾਮਲ ਹੋਣ ਦੇ ਉੱਤੇ ਸਖਤ ਇਤਰਾਜ਼ ਪ੍ਰਗਟ ਕੀਤੇ ਹੈ ਤੇ ਕੱਲ੍ਹ ਜਿਹੜਾ ਉੱਥੋਂ ਦਾ ਚੂੜਾ ਚਾਂਦਪੁਰ ਏਰੀਆ ਹੈ ਉਸ ਨੂੰ ਬੰਦ ਵੀ ਰੱਖਿਆ ਇਸ ਰੋਸ ਵਜੋਂ। ਤੇ ਉਹਨਾਂ ਨੇ ਜਿਹੜੇ ਉਹ ਤਿੰਨ ਬੰਦੇ ਜੁਆਇਨ ਕਰੇ ਹੈ ਉੱਧਰ ਸਰਕਾਰ ਦੇ ਵਿੱਚ, ਉਹਨਾਂ ਦਾ ਸਮਾਜਿਕ ਬਾਈਕਾਟ ਵੀ ਕੀਤਾ ਹੈਗਾ। ਇਹਦਾ ਮਤਲਬ ਇਹ ਹੈ ਕਿ ਜਿਹੜੀ ਲੜਾਈ ਦਾ ਮੁੱਖ ਜਿਹੜਾ ਧੁਰਾ ਸੀਗਾ, ਉਸ ਦੇ ਵਿੱਚ ਕੋਈ ਇੰਨੇ ਸਾਲ ਲੰਘਣ ਦੇ ਬਾਵਜੂਦ, 2.75 ਸਾਲ ਲੰਘ ਗਏ, 2.75 ਸਾਲਾਂ ਦੇ ਵਿੱਚ ਉਹ ਉਸ ਮਸਲੇ ਦਾ ਕੋਈ ਹੱਲ ਨਹੀਂ ਕਰ ਸਕੀ ਕੇਂਦਰ ਸਰਕਾਰ। ਅਜੇ ਵੀ ਉਹ ਗੁੱਸੇ ਗਿਲੇ ਉਸੇ ਤਰ੍ਹਾਂ ਨਾਲ ਜਾਰੀ ਨੇ। ਅਸੀਂ ਸਮਝਦੇ ਹਾਂ ਵੀ ਸਰਕਾਰ ਨੂੰ ਉਹਨਾਂ ਲੋਕਾਂ ਦੇ ਨਾਲ ਬੈਠ ਕੇ ਉਹਨਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਜਿੱਤਣਾ ਚਾਹੀਦਾ ਹੈ। ਇਹ ਬੜੀ ਮਾੜੀ ਗੱਲ ਹੁੰਦੀ ਹੈ ਜਦੋਂ ਇਸ ਤਰ੍ਹਾਂ ਨਾਲ ਕਿਸੇ ਸੂਬੇ ਦੇ ਵਿੱਚ ਦੋ ਫਿਰਕੇ ਆਪਸ ਦੇ ਵਿੱਚ ਇੰਨੀ ਦੁਸ਼ਮਣੀ ਦੇ ਤੌਰ 'ਤੇ ਰਹਿ ਰਹੇ ਹੋਣ। ਲਾਸਟ ਗੱਲ, ਪੰਜਾਬ ਸਰਕਾਰ ਨੇ ਕੱਲ੍ਹ ਜਿਹੜਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਉੱਤੇ ਬਹੁਤ ਜ਼ਿਆਦਾ ਲਾਠੀ ਚਾਰਜ, ਅੱਥਰੂ ਗੈਸ ਦੇ ਗੋਲੇ ਛੱਡੇ ਹੈ। ਹੋਇਆ ਇਹ ਸੀ ਕਿ ਉਹਨਾਂ ਦੇ ਦੋ ਆਗੂ ਗ੍ਰਿਫਤਾਰ ਕਰ ਲਏ ਸੀ ਤੇ ਉਹਨਾਂ ਨੇ ਕੱਲ੍ਹ ਮੁਜ਼ਾਹਰੇ ਦਾ ਐਲਾਨ ਕੀਤਾ ਸੀ। ਉਹਨਾਂ ਨੇ ਮੁਜ਼ਾਹਰੇ ਤੋਂ ਪਹਿਲਾਂ ਹੀ ਅੱਡ ਅੱਡ ਥਾਵਾਂ ਤੋਂ ਉਗਰਾਹਾਂ ਜਥੇਬੰਦੀ ਦੇ ਆਗੂਆਂ ਨੂੰ ਗ੍ਰਿਫਤਾਰ ਕਰਕੇ ਡੱਕ ਲਿਆ ਸੀ ਤੇ ਉਹ ਉਹਨਾਂ ਦੇ ਜਦੋਂ ਉਹ ਫੇਰ ਵੀ ਜਾ ਰਹੇ ਸੀ ਤਾਂ ਉਹਨਾਂ ਦੇ ਉੱਤੇ ਇਹ ਜ਼ੁਲਮ ਕਹਿਰ ਢਾਹਿਆ। ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਕਹਿੰਦੇ ਹਾਂ ਕਿ ਲੋਕਾਂ ਦੀ ਗੱਲ ਸੁਣੀ ਚਾਹੀਦੀ ਹੈ। ਡਾਂਗ ਕਿਸੇ ਮਸਲੇ ਦਾ ਹੱਲ ਨਹੀਂ ਤੇ ਇਹ ਤਾਂ ਤੁਹਾਨੂੰ ਡਾਂਗ ਬਾਹਲੀ ਮਹਿੰਗੀ ਪੈ ਸਕਦੀ ਹੈ ਪੰਜਾਬ ਦੇ ਲੋਕਾਂ ਵੱਲੋਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।